ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ, ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਜ਼ਿਲ੍ਹੇ ਦੇ ਪ੍ਰਧਾਨ ਜਸਮੇਲ ਸਿੰਘ ਜੀ ਬੌਂਦਲੀ ਸਾਹਿਬ, ਸੀਨੀਅਰ ਲੀਡਰ ਅਕਾਲੀ ਦਲ, ਉਹਨਾਂ ਦੇ ਘਰ ਗ੍ਰਹਿ ਵਿਖੇ ਰੱਖੀ ਗਈ ਆ। ਬੇਸਿਕ ਅੱਜ ਦਾ ਏਜੰਡਾ ਇਹ ਸੀ ਵੀ ਸਮੂਹ ਜਥੇਬੰਦੀ ਨੇ ਇਕਜੁੱਟ ਹੋ ਕੇ ਬਹੁਤ ਹੀ ਮਿਹਨਤ ਨਾਲ ਜੋ ਇਲਾਕੇ ਦੇ ਵਿੱਚ ਕੰਮ ਕੀਤਾ, ਸਮਰਾਲੇ ਹਲਕੇ ਦੇ ਵਿੱਚ ਰਿਜ਼ਲਟ ਬਹੁਤ ਸੋਹਣੇ ਆਏ ਨੇ, ਪਾਰਟੀ ਗਰਾਸ ਰੂਟ ਤੋਂ ਤਕੜੀ ਹੋਈ ਆ। ਉਸ ਸਬੰਧ ਦੇ ਵਿੱਚ ਅੱਜ ਮੀਟਿੰਗ ਰੱਖੀ ਗਈ ਸੀ, ਕਿਉਂਕਿ ਸਭਾ ਦੇ ਦਿਨ ਚੱਲਦੇ ਆ। ਸੋ ਜੋ ਵੱਡੀ ਮੀਟਿੰਗ ਆ, ਉਹ ਅਸੀਂ ਫੈਸਲਾ ਕੀਤਾ ਵੀ ਜਨਵਰੀ 'ਚ ਮੀਟਿੰਗ ਰੱਖ ਕੇ ਸਾਰੇ ਵਰਕਰ ਤੇ ਵੋਟਰ ਸਾਹਿਬਾਨਾਂ ਦਾ ਧੰਨਵਾਦ ਕੀਤਾ ਜਾਊਗਾ। ਤੇ ਜੇ ਮੈਂ ਗੱਲ ਕਰਾਂ ਪੂਰੇ ਖੰਨੇ ਜ਼ਿਲ੍ਹੇ ਦੇ ਵਿੱਚ, ਤੇ ਤਿੰਨ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਸੀਟਾਂ ਨੇ ਉਸ ਇਸ ਖੰਨੇ ਜ਼ਿਲ੍ਹੇ 'ਚੋਂ ਜਿੱਤੀਆਂ ਗਈਆਂ ਨੇ ਅਕਾਲੀ ਦਲ ਵੱਲੋਂ, ਤੇ ਨੌ ਬਲਾਕ ਸੰਮਤੀਆਂ ਪੈਲ ਦੇ ਵਿੱਚ, 11 ਬਲਾਕ ਸੰਮਤੀਆਂ ਸਾਹਨੇਵਾਲ ਦੇ ਵਿੱਚ, ਪੰਜ ਬਲਾਕ ਸੰਮਤੀਆਂ ਖੰਨੇ ਦੇ ਵਿੱਚ ਤੇ ਅੱਠ ਬਲਾਕ ਸੰਮਤੀਆਂ ਸਮਰਾਲਾ ਹਲਕੇ ਦੇ ਵਿੱਚ। ਸੋ ਬਹੁਤ ਵਧੀਆ ਪ੍ਰਦਰਸ਼ਨ ਰਿਹਾ ਤੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਆ। ਤੇ ਜੇ ਮੈਂ ਕਹਾਂ ਗਰਾਸ ਰੂਟ ਦੇ ਉੱਤੇ, ਕਿਉਂਕਿ ਜਦੋਂ ਤੁਸੀਂ ਇਕੱਠੇ ਹੋ ਕੇ ਟੀਮ ਦੇ ਤੌਰ ਤੇ ਤੁਰਦੇ ਹੋ, ਸਾਰੇ ਰਲ ਮਿਲ ਕੇ ਆਪਣੇ ਵਿਤਕਰੇ ਭੁਲਾ ਕੇ ਕੰਮ ਕਰਦੇ ਹੋ, ਤਾਂ ਰਿਜ਼ਲਟ ਬੜੇ ਚੰਗੇ ਆਉਂਦੇ ਆ। ਸੋ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਸਾਰਿਆਂ ਨੇ ਜ਼ੋਰ ਮਾਰਿਆ ਅਤੇ ਜਿਹੜੀ ਇਹ ਜਿੱਤ ਆ, ਇਹ ਸਾਰੇ ਸਾਡੇ ਵਰਕਰ ਤੇ ਲੀਡਰ ਸਾਹਿਬਾਨਾਂ ਦੇ ਸਿਰ ਤੇ ਜਾਂਦੀ ਆ, ਕਿਉਂਕਿ ਉਹਨਾਂ ਦੀ ਦਿਨ ਰਾਤ ਮਿਹਨਤ ਨੇ ਅਕਾਲੀ ਦਲ ਨੂੰ ਗਰਾਸ ਰੂਟ ਤੋਂ ਤਕੜਾ ਕੀਤਾ। ਇੱਕ ਗੱਲ ਤਾਂ ਸੰਕੇਤ ਨੇ ਵੀ ਲੋਕ ਖੇਤਰੀ ਪਾਰਟੀ ਦੇ ਨੂੰ ਚਾਹੁੰਦੇ ਨੇ, ਲੋਕ ਚਾਹੁੰਦੇ ਨੇ ਵੀ ਪੰਜਾਬ ਦੀ ਗੱਲ, ਪੰਜਾਬੀਅਤ ਦੀ ਗੱਲ ਹੋਵੇ। ਜਿਹੜੀਆਂ ਬਾਹਰਲੀਆਂ ਸੂਬਿਆਂ ਤੋਂ ਸਰਕਾਰਾਂ ਚੱਲਦੀਆਂ ਨੇ ਜਾਂ ਸੈਂਟਰ ਤੋਂ ਚੱਲਦੀਆਂ ਨੇ, ਲੋਕਾਂ ਨੇ ਅੰਦਾਜ਼ਾ ਲਾ ਲਿਆ ਹੁਣ ਕਿ ਗੱਲਾਂ ਕੋਈ ਕਰਦਾ, ਪਰ ਜੇ ਕੋਈ ਪੰਜਾਬ ਦੀ ਗੱਲ ਕਰ ਸਕਦਾ ਤਾਂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਰ ਸਕਦੀ ਆ। ਇਸੇ ਕਰਕੇ ਸਮੁੱਚੇ ਪੰਜਾਬ ਦੇ ਵਿੱਚ ਬਹੁਤ ਵਧੀਆ ਹੁਲਾਰਾ ਵੀ ਮਿਲਿਆ ਅਤੇ ਜਿਹੜੀ ਮੌਜੂਦਾ ਸਰਕਾਰ ਆ, ਇਹਦਾ ਵੀ ਇਹ ਗੱਲ ਤੇ ਧਿਆਨ ਰਿਹਾ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਅਕਾਲੀ ਦਲ ਨੂੰ ਡੀਗ੍ਰੇਡ ਕਰੀਏ, ਅਕਾਲੀ ਦਲ ਦੇ ਵੱਧ ਤੋਂ ਵੱਧ ਕੈਂਡੀਡੇਟਾਂ ਦੇ ਕਾਗਜ਼ ਰਿਜੈਕਟ ਕਰੀਏ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਪੰਜਾਬੀ ਕੌਮ ਆ, ਜਿੰਨਾ ਦੱਬੋਗੇ ਉਨਾ ਵੱਧ ਉੱਭਰੂਗੀ। ਸੋ ਮੈਂ ਸਮੂਹ ਵਰਕਰ ਸਾਹਿਬਾਨਾਂ ਦਾ, ਪੰਜਾਬ ਦੇ ਵਿੱਚ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਨੇ ਤੇ ਖਾਸ ਕਰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦਾ, ਕਿਉਂਕਿ ਦਿਨ ਰਾਤ ਮਿਹਨਤ ਕਰ ਰਹੇ ਨੇ ਤੇ ਪਾਰਟੀ ਦੇ ਗ੍ਰਾਫ ਨੂੰ ਜੇ ਅੱਜ ਜੇ ਪਾਰਟੀ ਦਾ ਗ੍ਰਾਫ ਉੱਠਿਆ ਤੇ ਜੇ ਵਰਕਰ ਅੱਜ ਮਹਿਸੂਸ ਕਰ ਰਿਹਾ ਕਿ ਜੋ 27 ਦੀ ਸਰਕਾਰ ਅਕਾਲੀ ਦਲ ਦੀ ਬਣਾਉਣੀ ਆ ਤਾਂ ਉਹਨਾਂ ਦੇ ਮੋਢਿਆਂ ਤੇ ਬਣ ਸਕਦੀ ਸੀ, ਤੇ ਅੱਜ ਪੂਰਾ ਵਰਕਰ ਉਤਸ਼ਾਹਿਤ ਆ ਤੇ ਆਉਣ ਵਾਲੀ ਜਿਹੜੀ 27 ਦੀ ਇਲੈਕਸ਼ਨ ਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤ ਦਾ ਝੰਡਾ ਦਰਜ ਕਰਕੇ ਪੰਜਾਬ ਦੇ ਵਿੱਚ ਫੇਰ ਦੁਬਾਰਾ ਤੁਹਾਡੀ ਆਪਣੀ ਜਿਹੜੀ ਪੰਜਾਬ ਤੋਂ ਚੱਲਣ ਵਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਾਊਗੀ।
ਜੋ ਇਹ ਚੋਣਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਕੁਝ ਦਿਨ ਪਹਿਲਾਂ ਹੋ ਕੇ ਹਟੀਆਂ ਨੇ, ਇਹਦੇ ਵਿੱਚ ਪਾਰਟੀ ਦਾ ਗ੍ਰਾਫ ਬਹੁਤ ਉੱਚਾ ਗਿਆ। ਪਾਰਟੀ ਨੇ ਬੜੀ ਤਰੱਕੀ ਕੀਤੀ ਆ। ਹਲਕਾ ਸਮਰਾਲੇ ਦੇ ਵਿੱਚ ਵੀ ਬਲਾਕ ਸੰਮਤੀ ਦੀ ਬਹੁਤ ਵਧੀਆ ਕਾਰਗੁਜ਼ਾਰੀ ਰਹੀ। ਇੱਥੇ ਅੱਠ ਸੀਟਾਂ ਅਸੀਂ ਜਿੱਤੇ ਹਾਂ, ਦੋ ਸਾਡੇ ਕਾਗਜ਼ ਕੈਂਸਲ ਕਰ ਦੋ ਜਿਹੜੀਆਂ ਫਿਰ ਜਿੱਤਣ ਵਾਲੀਆਂ ਸੀਗੀਆਂ। ਕੁਛ ਸੀਟਾਂ 'ਤੇ ਅਸੀਂ ਬਿਨਾਂ ਜੋ ਕੈਂਡੀਡੇਟ ਨਾ ਹੋਣ ਕਰਕੇ ਉੱਥੇ ਸਾਨੂੰ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਵੀ ਨੁਕਸਾਨ ਹੋਇਆ, ਜਿੱਥੇ ਸਾਡੇ ਕਾਗਜ਼ ਰਿਜੈਕਟ ਹੋਏ ਨੇ। ਇੱਕ ਬਲਾਕ ਥੋੜ੍ਹੀਆਂ ਵੋਟਾਂ 'ਤੇ ਅਸੀਂ ਹਾਰੇ ਹਾਂ, ਇੱਕ ਅਸੀਂ ਜਿੱਤ ਚੁੱਕੇ ਹਾਂ ਤਿੰਨਾਂ ਦੇ ਵਿੱਚੋਂ। ਟੋਟਲ ਕਾਰਗੁਜ਼ਾਰੀ ਸਾਡੀ ਸਾਰਿਆਂ ਨਾਲੋਂ ਵਧੀਆ ਰਹੀ ਹੈ। ਜੇ ਟੋਟਲ ਐਵਰੇਜ ਵੋਟਾਂ ਦੀ ਕੱਢੀਏ, ਬੇਸ਼ੱਕ ਕੁਛ ਕੁ ਵੋਟਾਂ ਸਾਡੇ ਨੂੰ 500-400 ਸਰਕਾਰ ਦੀਆਂ ਹੀ ਆਮ ਆਦਮੀ ਪਾਰਟੀ ਦੀਆਂ ਵੱਧ ਵੋਟਾਂ ਨੇ, ਪਰ ਸਾਡੇ ਦੋ ਜਿਹੜੇ ਹਲਕੇ ਖਾਲੀ ਰਹਿ ਗਏ, ਉਹਨਾਂ ਦੀ ਕਾਊਂਟਿੰਗ ਹੋਣ ਦੇ ਵਿੱਚ ਰਹਿ ਗਈ। ਜੇ ਆਪਾਂ ਉਹ ਵੀ ਐਵਰੇਜ ਕੱਢ ਕੇ ਲਾਈਏ ਤਾਂ ਅਕਾਲੀ ਦਲ ਦੀਆਂ ਵੋਟਾਂ ਸਾਰਿਆਂ ਨਾਲੋਂ ਵੱਧ ਐਵਰੇਜ ਨਿਕਲ ਰਹੀ ਆ। ਅਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਵੀ ਜਿੱਤੀ ਆ, ਛੇ ਅਸੀਂ ਬਲਾਕ ਸੰਮਤੀ ਮਾਛੀਵਾੜਾ, ਦੋ ਸਮਰਾਲੇ ਚੋਂ, ਅੱਠ ਬਲਾਕ ਸੰਮਤੀ ਜਿੱਤ ਚੁੱਕੇ ਹਾਂ। ਇਹ ਅਕਾਲੀ ਦਲ ਦੀ ਬਹੁਤ ਵਧੀਆ ਗੁਜ਼ਾਰੀ ਆ, ਬਹੁਤ ਵਧੀਆ ਕਾਰਗੁਜ਼ਾਰੀ ਆ। ਮੈਂ ਸਮੂਹ ਵੋਟਰਾਂ ਦਾ, ਸਪੋਰਟਰਾਂ ਦਾ, ਲੀਡਰ ਸਾਹਿਬਾਨਾਂ ਦਾ, ਖਾਸ ਕਰਕੇ ਜੋ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਮੈਦਾਨ 'ਚ ਉਤਾਰੇ ਸੀ, ਜਿਹਨੇ ਸਾਡੀ ਬੇਨਤੀ ਪ੍ਰਵਾਨ ਕਰਕੇ ਜਾਂ ਪਾਰਟੀ ਦਾ ਹੁਕਮ ਮੰਨ ਕੇ ਚੋਣਾਂ ਲੜੀਆਂ ਨੇ, ਉਹਨਾਂ ਦੀ ਬਹੁਤ ਧੰਨਵਾਦ ਕਰਦਾ ਅਤੇ ਗੁਰੂ ਮਹਾਰਾਜ ਦਾ ਬਹੁਤ ਸ਼ੁਕਰਾਨਾ ਕਰਦਾ ਜਿਹਨਾਂ ਕਿਰਪਾ ਕੀਤੀ, ਪਾਰਟੀ ਮਿਹਰ ਭਰਿਆ ਹੱਥ ਰੱਖਿਆ। ਪਾਰਟੀ ਦਿਨ ਦੁੱਗਣੀ ਰਾਤ ਚੌਗੁਣੀ ਕਰੂਗੀ। ਇੱਕ ਆਹ ਜਿਹੜਾ ਸਪਤਾਹ ਚੱਲ ਰਿਹਾ, ਸ਼ਹੀਦੀ ਸਪਤਾਹ ਚੱਲਦਾ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਜ਼ੋਰਾਵਰ ਫਤਿਹ ਸਿੰਘ, ਮਾਤਾ ਗੁਜਰ ਕੌਰ, ਸਮੂਹ ਸਿੰਘਾਂ ਸ਼ਹੀਦਾਂ ਨੂੰ ਵੀ ਆਪਾਂ ਸਮਰਪਿਤ ਕਰਦੇ ਹਾਂ। ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਆਪਣਾ ਮਿਹਰ ਭਰਿਆ ਹੱਥ ਇਸ ਤਰ੍ਹਾਂ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਰੱਖਣ ਅਤੇ ਪ੍ਰਧਾਨ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣ। ਆਉਣ ਵਾਲੀ 27 ਦੀ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਪੂਰੀ ਬਹੁਮਤ ਨਾਲ ਜਿੱਤੂਗਾ, ਇੱਥੇ ਅਕਾਲੀ ਦਲ ਦੀ ਨਿਰੋਲ ਸਰਕਾਰ ਬਣੇਗੀ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜੋ ਉਹਨਾਂ ਕਈ ਇਹੋ ਜਿਹੇ ਕਾਰਜ ਕੀਤੇ ਨੇ ਔਖੇ ਸਮੇਂ 'ਚ, ਜਿਹਨਾਂ ਦੀ ਪਰਖ ਦੀ ਘੜੀ ਸੀਗੀ, ਸਾਰੀਆਂ ਪਾਰਟੀਆਂ, ਸਾਰੇ ਪਾਰਟੀ ਪ੍ਰਧਾਨਾਂ ਦੇ ਵਰਕਰਾਂ ਦੀਆਂ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਚਾਹੇ ਹੜ੍ਹਾਂ ਵਾਲੀ ਗੱਲ ਹੋਈ, ਚਾਹੇ ਲੈਂਡ ਐਕੁਜੀਸ਼ਨ ਦੀ ਗੱਲ ਹੋਈ ਜਿਹੜੀ ਐਕਵਾਇਰ ਕਰ ਰਹੇ ਸੀਗੇ, ਜਾਂ ਆਪਣੇ ਜਿਵੇਂ ਚੋਣ ਆਈ ਤਰਨਤਾਰਨ ਸਾਹਿਬ 'ਤੇ, ਉੱਥੇ ਸੁਖਬੀਰ ਸਿੰਘ ਬਾਦਲ ਏਡੀ ਵਧੀਆ ਕਾਰਗੁਜ਼ਾਰੀ ਰਹੀ ਆ। ਲੋਕਾਂ ਦਾ ਮੂੰਹ ਕਾਂਗਰਸ ਤੋਂ ਭੰਗ ਹੋ ਗਏ, ਆਪ ਤੋਂ ਭੰਗ ਹੋ ਗਏ, ਜੋ ਕਿਸੇ ਕਾਰਨ ਲੋਕਾਂ 'ਚ ਨਿਰਾਸ਼ਤਾ ਪਾਈ ਗਈ ਸੀ ਅਕਾਲੀ ਦਲ ਦੇ ਖਿਲਾਫ ਪ੍ਰਚਾਰ ਕਰਕੇ, ਮੁੜ ਕੇ ਲੋਕ ਪੰਥਕ ਪਾਰਟੀ ਅਕਾਲੀ ਦਲ ਦੇ ਨਾਲ ਖੜ੍ਹ ਚੁੱਕੇ ਨੇ। ਹਰ ਇੱਕ ਹਲਕੇ ਦੇ ਜੋ ਹਲਕਾ ਇੰਚਾਰਜ ਨੇ, ਉਹਨਾਂ ਦੀ ਵੀ ਕਾਰਗੁਜ਼ਾਰੀ ਲੋਕਾਂ ਨੇ ਇੱਥੇ ਉੱਤੇ ਮੋਹਰ ਲਾਈ ਹੈ, ਕਿਉਂਕਿ ਬਹੁਤ ਵੱਡੀ ਆਪਾਂ ਲੀਡ ਦੇ ਰਹੇ, ਵੱਧ ਰਹੇ ਹਾਂ। ਇਸ ਤਰ੍ਹਾਂ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ 27 ਦੇ ਵਿੱਚ ਆਪ ਨਾਲੋਂ ਵੱਧ ਵੋਟਾਂ, ਆਪ ਤੋਂ ਵੱਧ ਸੀਟਾਂ ਲੈ ਕੇ ਅਕਾਲੀ ਦਲ ਆਪਣੀ ਨਿਰੋਲ ਸਰਕਾਰ ਬਣਾਊਗਾ।